ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ ਜੈਵਿਕ ਪ੍ਰਕਿਰਿਆਵਾਂ ਤੇ ਪੰਨਾ ਨੰਬਰ 81 ਤੇ ਅਧਿਆਇ ਅੰਦਰਲੇ ਜਿਹੜੇ ਸਵਾਲ ਨੇ ਚਾਰ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਸਮਝ ਕੇ ਕੰਠ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 10th English MCV, 10th English literature, 10th grammar, 10th math notes, ਫਿਰ 10ਵੀਂ ਗਣਿਤ, ਫਿਰ 10th math English medium ਵਿੱਚ ਵੀ, ਤੇ ਫਿਰ ਬੱਚਿਓ ਗਣਿਤ ਦੇ ਸਿਧਾਂਤ, math concepts, math shortcuts and tricks। ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਚਾਰ ਸਵਾਲ। ਪਹਿਲਾ ਹੈਗਾ, ਮਨੁੱਖਾਂ ਜਿਹੇ ਬਹੁ ਸੈੱਲੀ ਜੀਵਾਂ ਨੂੰ ਆਕਸੀਜਨ ਦੀ ਲੋੜ ਪੂਰੀ ਕਰਨ ਵਿੱਚ ਵਿਸਰਨ, ਜਿਹਨੂੰ ਡਿਫਿਊਜ਼ਨ ਕਹਿੰਦੇ ਅੰਗਰੇਜ਼ੀ ਵਿੱਚ, ਕਿਉਂ ਕਾਫੀ ਨਹੀਂ? ਸੋ ਬੜਾ ਇਹਦਾ ਛੋਟਾ ਜਿਹਾ ਜਵਾਬ ਹੈ। ਇੱਕ ਸੈੱਲੀ ਜੀਵਾਂ, ਜਿਨ੍ਹਾਂ ਨੂੰ ਅਸੀਂ ਅੰਗਰੇਜ਼ੀ 'ਚ ਯੂਨੀਸੈਲੂਲਰ ਆਰਗੇਨਿਜ਼ਮਸ ਕਹਿ ਦਿੰਦੇ ਹਾਂ, ਵਾਂਗ ਮਨੁੱਖਾਂ ਜਿਹੇ ਬਹੁ ਸੈੱਲੀ ਜੀਵਾਂ, ਮਲਟੀ ਸੈਲੂਲਰ ਆਰਗੇਨਿਜ਼ਮਸ, ਦੇਖੋ ਮਨੁੱਖਾਂ ਜਿਹੇ ਬਹੁ ਸੈੱਲੀ ਜੀਵਾਂ ਨੂੰ, ਤੇ ਜਿੱਦਾਂ ਇੱਕ ਸੈੱਲੀ ਵਿੱਚ ਹੁੰਦਾ ਹੈ, ਇੱਕ ਬਹੁ ਸੈੱਲੀ ਦਾ ਜਿਹੜਾ ਵਿਰੋਧੀ ਸ਼ਬਦ ਹੈਗਾ ਉਹ ਇੱਕ ਸੈੱਲੀ ਜੀਵ ਹੈਗੇ ਨੇ, ਠੀਕ ਹੈ। ਸੋ ਉਹਨਾਂ ਵਾਂਗ ਬਹੁ ਸੈੱਲੀ ਜੀਵਾਂ ਦੇ ਵਿੱਚ ਸਾਰੇ ਸੈੱਲ ਆਪਣੇ ਆਲੇ ਦੁਆਲੇ ਦੇ ਵਾਤਾਵਰਨ ਨਾਲ ਸਿੱਧਾ ਸੰਪਰਕ ਵਿੱਚ ਨਹੀਂ ਹੁੰਦੇ। ਇਹਦਾ ਮਤਲਬ ਇਹ ਵੇ ਕਿ ਜਿਹੜਾ ਇੱਕ ਸੈੱਲੀ ਜੀਵ ਹੁੰਦਾ ਹੈ ਉਹ ਆਲੇ ਦੁਆਲੇ ਉਹ ਆਪਣੇ ਵਾਤਾਵਰਨ ਦੇ ਸਿੱਧੇ ਸੰਪਰਕ ਵਿੱਚ ਹੁੰਦਾ ਹੈ ਤੇ ਸਾਰੀ ਕਿਰਿਆਵਾਂ ਜਿਹੜੀਆਂ ਨੇ ਉਹ ਇੱਕ ਸੈੱਲ ਰਾਹੀਂ ਹੋ ਜਾਂਦੀਆਂ ਨੇ, ਠੀਕ ਹੈ ਨਾ। ਸੋ ਪਰ ਜਿਹੜੇ ਬਹੁ ਸੈੱਲੀ ਜੀਵ ਹੁੰਦੇ ਨੇ ਉਹਨਾਂ ਦੇ ਸਾਰੇ ਸੈੱਲ ਜਿਹੜੇ ਨੇ ਉਹ ਆਪਣੇ ਵਾਤਾਵਰਨ ਦੇ ਆਲੇ ਦੁਆਲੇ ਸੰਪਰਕ ਵਿੱਚ ਨਹੀਂ ਹੁੰਦੇ। ਇਸ ਕਰਕੇ ਸਾਰੇ ਸੈੱਲ ਵਿਸਰਨ ਰਾਹੀਂ ਆਪਣੀ ਆਕਸੀਜਨ ਦੀ ਲੋੜ ਪੂਰੀ ਨਹੀਂ ਕਰ ਸਕਦੇ। ਇਸ ਲਈ ਆਕਸੀਜਨ ਦੀ ਲੋੜ ਪੂਰੀ ਕਰਨ ਵਿੱਚ ਵਿਸਰਨ, ਡਿਫਿਊਜ਼ਨ, ਡਿਫਿਊਜ਼ਨ ਤਾਂ ਹੀ ਹੋਏਗਾ, ਵਿਸਰਨ ਤਾਂ ਹੀ ਹੋਏਗਾ ਜਦੋਂ ਸੈੱਲ ਵਾਤਾਵਰਨ ਦੇ ਸਿੱਧੇ ਸੰਪਰਕ ਵਿੱਚ ਹੋਏਗਾ। ਤੇ ਜਿਹੜੇ ਸੈੱਲ ਸਿੱਧੇ ਸੰਪਰਕ ਵਿੱਚ ਨਹੀਂ ਹੈਗੇ ਉਹਨਾਂ ਦੀ ਆਕਸੀਜਨ ਦੀ ਲੋੜ ਜਿਹੜੀ ਪੂਰਤੀ ਹੈਗੀ ਹੈ ਉਹ ਵਿਸਰਨ ਰਾਹੀਂ ਨਹੀਂ ਹੋਏਗੀ। ਇਸੀ ਕਰਕੇ ਵਿਸਰਨ ਕਾਫੀ ਨਹੀਂ ਹੈ ਬਹੁ ਸੈੱਲੀ ਜੀਵਾਂ ਵਿੱਚ ਆਕਸੀਜਨ ਦੀ ਲੋੜ ਪੂਰੀ ਕਰਨ ਵਾਸਤੇ, ਠੀਕ ਹੈ। ਫਿਰ ਆ ਗਿਆ, ਕੋਈ ਵਸਤੂ ਜੀਵਤ ਹੈ ਇਸ ਦਾ ਨਿਰਣਾ ਕਰਨ ਲਈ ਅਸੀਂ ਕਿਹੜੇ ਮਾਪਦੰਡ ਦਾ ਉਪਯੋਗ ਕਰਦੇ ਹਾਂ? ਬੱਚਿਓ ਇਹ ਤੇ ਬੜਾ ਇੱਕ ਮਤਲਬ ਕਿ ਸਧਾਰਨ ਬੁੱਧੀ ਦਾ ਸਵਾਲ ਹੈਗਾ ਤੇ ਇਹਨੂੰ ਯਾਦ ਕਰਨਾ ਵੀ ਬੜਾ ਸੌਖਾ ਹੈ। ਆਲੇ ਦੁਆਲੇ ਅਸੀਂ ਕਿਵੇਂ ਜਾਣਦੇ ਹਾਂ ਕੋਈ ਚੀਜ਼ ਜਿਉਂਦੀ ਹੈ ਜਾਂ ਨਿਰਜੀਵ ਹੈ, ਨਿਰਜਿੰਦ ਹੈ, ਹਨਾ? ਆਓ ਦੇਖਦੇ ਹਾਂ, ਤਿੰਨ ਗੱਲਾਂ ਅਸੀਂ ਬੜੇ ਆਰਾਮ ਨਾਲ ਤਿੰਨ ਜਾਂ ਚਾਰ ਪਾ ਸਕਦੇ ਹਾਂ ਇਹਦੇ ਵਿੱਚ। ਕੋਈ ਵਸਤੂ ਜੀਵਿਤ ਹੈ ਇਸ ਦਾ ਨਿਰਣਾ ਕਰਨ ਲਈ ਅਸੀਂ ਹੇਠ ਲਿਖੇ ਮਾਪਦੰਡ ਦਾ ਉਪਯੋਗ ਕਰਦੇ ਹਾਂ। ਸਾਹ ਲੈਣ ਦੀ ਕਿਰਿਆ, ਠੀਕ ਹੈ ਨਾ, ਜੀਵ ਵੱਲੋਂ ਹਿਲਜੁਲ, ਸਾਹ ਲੈਣ ਦੀ ਕਿਰਿਆ ਤੇ ਹਿਲਜੁਲ ਵੀ ਹੁੰਦੀ ਹੈ। ਭੋਜਨ ਖਾਣ ਦੀ ਕਿਰਿਆ, ਜੇ ਜੀਵ ਜੀਂਦਾ ਹੈ ਤੇ ਪਾਣੀ ਪੀਏਗਾ, ਕੋਈ ਭੋਜਨ ਖਾਏਗਾ ਤੇ ਨਾਲ ਸਮੇਂ ਨਾਲ ਵਧਣਾ ਫੁੱਲਣਾ, ਛੋਟੇ ਤੋਂ ਫਿਰ ਵੱਡਾ ਵੀ ਹੁੰਦਾ ਹੈ। ਤੇ ਮਲ ਨਿਕਾਸੀ ਦੀ ਕਿਰਿਆ, ਮਲ ਮੂਤਰ ਜਿਹੜਾ ਹੈ ਉਹ ਵੀ ਤਿਆਗਿਆ ਜਾਂਦਾ ਹੈ। ਸੋ ਇਹ ਕਿਰਿਆਵਾਂ ਹੈਗੀਆਂ ਤਿੰਨ ਚਾਰ, ਸਾਹ ਲੈਣ ਦੀ ਕਿਰਿਆ, ਫਿਰ ਹਿਲਜੁਲ ਹੈਗੀ ਹੈ, ਗਤੀ ਹੈਗੀ ਹੈ, ਭੋਜਨ ਖਾਣ ਦੀ ਕਿਰਿਆ ਤੇ ਸਮੇਂ ਨਾਲ ਵਧਣਾ ਫੁੱਲਣਾ ਤੇ ਮਲ ਨਿਕਾਸੀ ਦੀ ਕਿਰਿਆ। ਸਵਾਲ ਤੀਜਾ, ਕਿਸੇ ਜੀਵ ਦੁਆਰਾ ਕਿਹੜੀ ਬਾਹਰਲੀ ਕੱਚੀ ਸਮੱਗਰੀ ਦੀ ਵਰਤੋਂ ਕੀਤੀ ਜਾਂਦੀ ਹੈ? ਕੱਚੀ ਸਮੱਗਰੀ ਕਿਹੜੀ ਹੈ? ਸੋ ਬੱਚਿਓ, ਇਹਨੂੰ ਇੱਦਾਂ ਲਿਖਣਾ ਹੈ, ਧਰਤੀ ਉੱਤੇ ਜੀਵਨ ਕਾਰਬਨ ਆਧਾਰਿਤ ਅਣੂਆਂ ਉੱਤੇ ਨਿਰਭਰ ਹੈ। ਜਿੰਨਾ ਸਾਡਾ ਭੋਜਨ ਹੈ ਬੱਚਿਓ ਕਾਰਬਨ ਹੈ, ਸਾਰਿਆਂ 'ਚ ਹੁੰਦਾ ਹੈ, ਚਾਹੇ ਪ੍ਰੋਟੀਨ ਹੈ, ਚਾਹੇ ਕਾਰਬੋਹਾਈਡਰੇਟ ਹੈ, ਚਾਹੇ ਉਹ ਤੁਹਾਡਾ ਫੈਟ ਹੈਗੇ ਨੇ, ਕਾਰਬਨ ਸਾਰਿਆਂ ਵਿੱਚ ਹੁੰਦਾ ਹੈ। ਧਰਤੀ ਉੱਤੇ ਜੀਵਨ ਕਾਰਬਨ ਆਧਾਰਿਤ ਅਣੂਆਂ ਉੱਤੇ ਨਿਰਭਰ ਹੈ। ਇਸ ਲਈ ਜੀਵ ਕਾਰਬਨ ਆਧਾਰਿਤ ਪਦਾਰਥਾਂ ਨੂੰ ਬਾਹਰਲੀ ਕੱਚੀ ਸਮੱਗਰੀ ਵਜੋਂ ਵਰਤਦੇ ਹਨ। ਜਿਹੜੀ ਕੱਚੀ ਸਮੱਗਰੀ ਹੋਏਗੀ ਬੱਚਿਓ ਕਾਰਬਨ ਆਧਾਰਿਤ ਹੋਏਗੀ। ਸਵੈ ਪੋਸ਼ੀ ਜੀਵ ਆਟੋਟ੍ਰੋਫਸ, ਜਿਹਦੇ ਵਿੱਚ ਬੂਟੇ ਆ ਜਾਂਦੇ ਨੇ, ਬਨਸਪਤੀ ਆ ਜਾਂਦੀ, ਪੌਦੇ ਆ ਜਾਂਦੇ ਨੇ, ਉਹ ਵਾਤਾਵਰਨ ਤੋਂ ਕਾਰਬਨ ਡਾਈਆਕਸਾਈਡ, ਇਹ 'ਚ ਵੀ ਕਾਰਬਨ ਹੁੰਦਾ ਹੈ, CO2 carbon ਹੁੰਦਾ ਹੈ, ਪਰ ਇਹ ਸਰਲ ਪਦਾਰਥ ਹੈਗਾ, ਠੀਕ ਹੈ। ਅਤੇ ਸੂਰਜੀ ਕਿਰਨਾਂ ਵਰਤਦੇ ਹਨ, ਸੂਰਜ ਦੀ ਕਿਰਨਾਂ ਵਰਤ ਕੇ ਹਵਾ 'ਚੋਂ ਕਾਰਬਨ ਡਾਈਆਕਸਾਈਡ ਲੈ ਕੇ, ਪਾਣੀ ਲੈ ਕੇ ਧਰਤੀ 'ਚੋਂ, ਤੇ ਫਿਰ ਉਹ ਆਪਣਾ ਭੋਜਨ ਬਣਾਉਂਦੇ ਨੇ। ਅਤੇ ਬਿਖਮ ਪੋਸ਼ੀ ਜੀਵ ਹੈਟਰੋਟ੍ਰੋਫਸ, ਜੋ ਦੂਜੇ ਜੀਵਾਂ ਨੂੰ ਖਾਂਦੇ ਨੇ ਜਾਂ ਦੂਜੇ ਪੌਦਿਆਂ ਤੇ ਬਨਸਪਤੀ ਤੇ ਨਿਰਭਰ ਕਰਦੇ ਨੇ, ਆਪਣਾ ਖਾਣਾ ਆਪ ਨਹੀਂ ਬਣਾਉਂਦੇ। ਉਹ ਪੌਦਿਆਂ ਅਤੇ ਹੋਰ ਜੀਵਾਂ ਨੂੰ ਭੋਜਨ, ਜਟਿਲ ਕਾਰਬਨ ਪਦਾਰਥ, ਅਸੀਂ ਵੀ ਸਾਰੇ ਕਾਰਬਨ ਤੋਂ ਬਣੇ ਹਾਂ, ਜਾਨਵਰ ਵੀ ਕਾਰਬਨ ਤੋਂ ਬਣੇ ਨੇ ਤੇ ਪੌਦਿਆਂ ਵਿੱਚ ਵੀ ਕਾਰਬਨ ਹੁੰਦਾ ਹੀ ਹੈ, ਕਿਉਂਕਿ ਉਹਨਾਂ ਨੇ ਕਾਰਬਨ ਤੋਂ ਹੀ ਖਾਣਾ ਬਣਾਇਆ ਹੁੰਦਾ, ਸਟਾਰਚ ਵੀ ਜਿਹੜੀ ਬਣਾਈ ਹੁੰਦੀ ਹੈ। ਜਟਿਲ ਕਾਰਬਨ ਪਦਾਰਥ ਵਜੋਂ ਵਰਤਦੇ ਹਨ, ਠੀਕ ਹੈ। ਨਾਲ ਹੀ ਜੀਵ ਪਾਣੀ ਅਤੇ ਆਕਸੀਜਨ ਵੀ ਵਰਤਦੇ ਹਨ। ਸੋ ਕਾਰਬਨ ਆਧਾਰਿਤ ਪਦਾਰਥ, ਕੱਚਾ ਪਦਾਰਥ ਜਿਹੜਾ ਹੈਗਾ ਕੱਚਾ ਊਰਜਾ ਦੇ ਵਾਸਤੇ, ਤੇ ਪਾਣੀ ਤੇ ਆਕਸੀਜਨ, ਠੀਕ ਹੈ। ਹੁਣ ਚੌਥਾ ਸਵਾਲ, ਜੀਵਨ ਦੀ ਰੱਖਿਆ ਲਈ ਤੁਸੀਂ ਕਿਹੜੀਆਂ ਪ੍ਰਕਿਰਿਆਵਾਂ ਨੂੰ ਜ਼ਰੂਰੀ ਸਮਝਦੇ ਹੋ? ਸੋ ਬੱਚੇ ਚਾਰ ਕਿਰਿਆਵਾਂ ਹੈਗੀਆਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਕੰਠ ਕਰ ਲਓ, ਬੜੀਆਂ ਸੌਖੀਆਂ ਨੇ। ਜੀਵਨ ਦੀ ਰੱਖਿਆ ਲਈ ਹੇਠ ਲਿਖੀਆਂ ਪ੍ਰਕਿਰਿਆਵਾਂ ਜ਼ਰੂਰੀ ਹਨ। ਅਸੀਂ ਬੱਚੇ ਜਾਂ ਤੁਸੀਂ ਆਪਣੇ ਦਿਮਾਗ 'ਚ ਰੱਖੋ, ਸਾਨੂੰ ਹਵਾ ਚਾਹੀਦੀ ਹੈ ਸਾਹ ਲੈਣ ਦੀ ਕਿਰਿਆ, ਰੈਸਪੀਰੇਸ਼ਨ, ਜੇ ਹਵਾ ਨਹੀਂ ਹੈਗੀ ਮਰ ਜਾਂਗੇ। ਪੋਸ਼ਣ, ਨਿਊਟ੍ਰੀਸ਼ਨ, ਸਾਨੂੰ ਭੋਜਨ ਚਾਹੀਦਾ ਹੈ, ਭੋਜਨ ਨਾ ਮਿਲੇ ਅਸੀਂ ਕੁਛ ਡੰਗ ਟਪਾ ਲਾਂਗੇ, ਕੁਛ ਦਿਨ ਜੀਂਦੇ ਰਹਿ ਲਾਂਗੇ, ਪਰ ਮਰ ਜਾਂਗੇ ਜੇ ਭੋਜਨ ਨਹੀਂ ਮਿਲੇਗਾ। ਸੋ ਪਹਿਲਾਂ ਸਾਹ ਲੈਣਾ, ਫਿਰ ਭੋਜਨ ਪੋਸ਼ਣ ਜਿਹਦੇ ਵਿੱਚ ਪਾਣੀ ਵੀ ਆ ਜਾਂਦਾ ਹੈ ਤੇ ਅੰਨ ਵੀ ਆ ਜਾਂਦਾ ਹੈ। ਫਿਰ ਪਰਿਵਹਨ, ਟਰਾਂਸਪੋਰਟੇਸ਼ਨ, ਭਾਵ ਜੋ ਅਸੀਂ ਖਾਧਾ ਉਹ ਤੋਂ ਜੋ ਖੂਨ ਬਣਿਆ, ਖੂਨ ਦੇ ਵਿੱਚ ਟਰਾਂਸਪੋਰਟੇਸ਼ਨ ਭਾਵ ਪਰਿਵਹਨ ਭਾਵ ਦਿਲ ਧੜਕਦਾ ਹੈ ਤੇ ਖੂਨ ਜਿਹੜਾ ਹੈ ਉਹ ਸਾਰੇ ਸੈੱਲਾਂ ਤੱਕ ਉਹ ਪੋਸ਼ਣ ਨੂੰ ਲੈ ਕੇ ਜਾਂਦਾ ਹੈ।
ਮੈਂ ਤੇ ਮੂੰਹ ਨਾਲ ਖਾਧਾ ਤੇ ਢਿੱਡ ਵਿੱਚ ਚਲਾ ਗਿਆ। ਹੁਣ ਪੈਰਾਂ ਤੱਕ, ਦਿਮਾਗ ਤੱਕ, ਬਾਹਾਂ ਤੱਕ, ਉਂਗਲੀਆਂ ਤੱਕ ਜਿਹੜੇ ਇੰਨੇ ਸਾਰੇ ਸੈੱਲ ਹੈਗੇ ਨੇ, ਲੱਖਾਂ ਕਰੋੜਾਂ ਸੈੱਲ ਹੈਗੇ ਨੇ, ਉਹਨਾਂ ਸਾਰਿਆਂ ਤੱਕ ਖੁਰਾਕ ਪਹੁੰਚਾਉਣੀ ਜ਼ਰੂਰੀ ਹੈਗੀ ਹੈ, ਠੀਕ ਹੈ ਨਾ? ਮੇਰੀ ਉਂਗਲੀਆਂ ਦੇ ਪੋਟਿਆਂ ਤੱਕ ਜਾਣਾ ਹੈ, ਪੈਰਾਂ ਦੇ ਪੋਟਿਆਂ ਤੱਕ ਜਾਣਾ ਹੈ ਤੇ ਹੋਰ ਜਿਹੜੇ ਅੰਗ ਹੈਗੇ ਨੇ ਸਾਰਿਆਂ ਤੱਕ ਜਾਣਾ ਹੈ। ਉਹ ਪੋਸ਼ਣ ਕੌਣ ਲੈ ਕੇ ਜਾਂਦਾ ਹੈ ਬੱਚਿਓ? ਉਹ ਪੋਸ਼ਣ ਲੈ ਕੇ ਜਾਂਦਾ ਹੈ ਪਰਿਵਹਨ, ਭਾਵ ਟਰਾਂਸਪੋਰਟੇਸ਼ਨ। ਉਹ ਕਿਹੜੀ ਹੈ? ਖੂਨ। ਖੂਨ ਸਾਰੀ ਆਕਸੀਜਨ ਤੇ ਪੌਸ਼ਟਿਕ ਤੱਤ ਲੈ ਕੇ ਜਾਂਦਾ ਤੇ ਸਾਰੇ ਸੈੱਲਾਂ ਨੂੰ ਉਹ ਪਹੁੰਚਾਉਂਦਾ ਹੈ। ਸੋ ਟਰਾਂਸਪੋਰਟੇਸ਼ਨ ਵੀ ਜ਼ਰੂਰੀ ਹੈ। ਹੁਣ ਜੇ ਬੰਦਾ ਸਾਹ ਲੈ ਰਿਹਾ ਹੋਵੇ, ਪੋਸ਼ਣ ਲੈ ਰਿਹਾ ਹੋਵੇ, ਪਰ ਉਹਦੀ ਕਿਡਨੀਆਂ ਕੰਮ ਨਾ ਕਰਨ, ਉਹਦਾ ਦਿਲ ਕੰਮ ਨਾ ਕਰੇ, ਫਿਰ ਵੀ ਗੜਬੜ ਹੋ ਜਾਏਗੀ, ਹੈ ਨਾ? ਸੋ ਜੀਂਦੇ ਰਹਿਣ ਲਈ ਵੀ ਜ਼ਰੂਰੀ ਹੈ। ਤੇ ਮਲ ਤਿਆਗ, ਐਕਸਕ੍ਰੀਸ਼ਨ, ਜਿਹੜੀ ਸਰੀਰ ਅੰਦਰ ਫਿਰ ਗੰਦਗੀ ਹੋਏਗੀ ਉਹ ਬਾਹਰ ਵੀ ਕੱਢਣੀ ਹੈ ਤੇ ਪਿਸ਼ਾਬ ਰਾਹੀਂ, ਟੱਟੀ ਰਾਹੀਂ ਜਿਹੜੀ ਹੈ ਉਹ ਬਾਹਰ ਜਾਂਦੀ ਹੈ। ਸੋ ਮਲ ਤਿਆਗ। ਸੋ ਇਹ ਚਾਰ ਚੀਜ਼ਾਂ: ਸਾਹ ਲੈਣਾ, ਪੋਸ਼ਣ, ਪਰਿਵਹਨ ਜਿਹਨੂੰ ਅਸੀਂ ਟਰਾਂਸਪੋਰਟੇਸ਼ਨ ਕਹਿ ਦਿੰਦੇ ਹਾਂ, ਖੂਨ ਦਾ ਦੌਰਾ ਤੇ ਮਲ ਤਿਆਗ, ਐਕਸਕ੍ਰੀਸ਼ਨ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਧਿਆਇ ਦੇ ਅੰਦਰਲੇ ਪੰਨਾ ਨੰਬਰ 81 ਤੇ ਆਏ ਪਹਿਲੇ ਚਾਰ ਸਵਾਲ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।